ਪਿੰਡ ਦੇ ਵਿੱਚ ਇੱਕ ਝਗੜਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਜਿਹੜਾ ਐਲੀਗੇਸ਼ਨ ਲਗਾਏ ਜਾਂਦੇ ਕਿ ਜਿਹੜਾ ਜਾਮੇ ਨਾਮ ਦਾ ਵਿਅਕਤੀ ਜਿਹੜਾ ਉਹ ਨਸ਼ਾ ਤਸਕਰ ਹੈ, ਕੀ ਕਹਿਣਾ ਤੁਹਾਡਾ?
ਮੈਂ ਕੋਈ ਨਸ਼ਾ ਤਸਕਰ ਨਹੀਂ, ਮੇਰਾ ਪਾਰਟੀ ਬਾਈ ਚੱਲਣ ਡਈ ਆ। ਸਰਪੰਚ ਦੀ ਇਲੈਕਸ਼ਨ ਲੜੀ ਇਹਨਾਂ ਨੇ, ਪਰਮਜੀਤ ਸਿੰਘ ਸਾਬੀ ਨੇ ਜਿਹੜਾ, ਉਹਦੇ ਖਿਲਾਫ ਮੈਂ ਇਲੈਕਸ਼ਨ ਲੜਾ, ਇਹ ਨਾਲ ਲੜੀ ਆ ਆਪਣੇ ਕੁਲਦੀਪ ਸਿੰਘ ਬੱਲ, ਉਹਨਾਂ ਵੱਲੋਂ ਮੈਂ ਸਪੋਰਟਰ ਸੀ ਉਹਨਾਂ ਦਾ, ਉਹਨਾਂ ਦੀ ਮੈਂ ਸਪੋਰਟ ਕੀਤੀ। ਉਹਦੇ ਕਰਕੇ ਮੈਨੂੰ ਇਹ ਬਦਨਾਮ ਕਰਦਾ ਪਿੰਡ 'ਚ ਵੀ ਇਹ ਨਸ਼ਾ ਵੇਚਦਾ। ਕੋਈ ਨਸ਼ੇ ਦਾ ਮੈਂ ਸਮਗਲਰ ਦਾ ਕੰਮ ਕਰਦਾ, ਮੇਰੇ ਕੋਲ ਕੋਈ 100 ਗ੍ਰਾਮ ਫੜੇ, ਮੈਂ ਤੇ 500 ਗ੍ਰਾਮ ਪਾਈ ਜਾਵੇ, ਇਹ ਰਿਕਾਰਡ ਕਰ ਲਓ ਤੁਸੀਂ।
ਕੀ ਕੀ ਕਹਿਣਾ ਹੈ ਕਿ ਲੋਕ ਜਿਹੜੇ ਕਹਿ ਰਹੇ ਨੇ ਪਿੰਡ ਦੇ ਵਿੱਚ ਕਿ ਕਹਿੰਦੇ ਨੇ ਕਿ ਜਿਹੜਾ ਜਾਮਾ ਹੈ ਉਹ ਪੰਜਾਬ ਪੁਲਿਸ ਨੂੰ ਜਿਹੜਾ ਹਫਤਾ ਭਰਦਾ, ਕੀ ਲੱਗਦਾ ਕਿ
ਕੋਈ ਸਾਬਤ ਕਰ ਦੇਣ ਮੈਨੂੰ ਤੇ ਮੇਰੇ ਤੇ ਉਹ ਕਾਰਵਾਈ ਕਰ ਦੇਣ। ਜੇ ਪੁਲਿਸ ਕੋ ਸਾਬਤ ਕਰ ਦੇਣ, ਪਿੰਡ ਸਾਬਤ ਕਰ ਦੇ ਕੋਈ ਮੇਰੇ ਖਿਲਾਫ ਕੋਈ ਸਬੂਤ, ਤੇ ਮੇਰੇ ਤੇ ਕਾਰਵਾਈ ਕੀਤੀ ਜਾਵੇ।
ਇੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਇਕੱਠੇ ਹੋਏ ਨੇ ਤਾਂ ਲੋਕਾਂ ਦਾ ਕਹਿਣਾ ਕਿ ਸਾਡਾ ਪਿੰਡ ਜਿਹੜਾ ਇੱਕ ਤਰਫਾ ਹੈ ਤੇ ਜਾਮਾ ਜਿਹੜਾ ਇੱਕ ਤਰਫਾ ਹੈ।
ਇੱਕ ਵਿਹੜਾ ਤਰਫਾ ਵਾ, ਪਿੰਡ ਤਰਫਾ ਨਹੀਂ ਆ। ਪਿੰਡ ਤਰਫਾ ਸਰਪੰਚ ਖਿਲਾਫ ਹੋਇਆ ਮੇਰੇ, ਉਹ ਪਿੰਡ ਦੇ ਖਿਲਾਫ ਕੀਤਾ ਮੇਰੇ, ਉਹਨੇ ਭੜਕਾਇਆ ਵਾ ਵੀ ਇਹ ਕੋਈ 2 ਨੰਬਰ ਦੇ ਹਥਿਆਰ ਆ, ਇਹ ਨਸ਼ਾ ਤਸਕਰੀ ਕਰਦਾ, ਉਹਨੂੰ ਕੋਈ ਸਾਬਤ ਕਰਦੇ ਮੇਰੇ ਤਾਂ ਮੇਰੇ ਤੇ ਕਾਰਵਾਈ ਕਰਾ।
ਰਾਤ ਜਿਹੜੀ ਲੜਾਈ ਹੁੰਦੀ ਹੈ ਇਸ ਦਾ ਕਾਰਨ ਕੀ ਨਿਕਲਦਾ ਫਿਰ?
ਕਾਰਨ ਇਹ ਆਪਣਾ ਸ਼ਰਾਬ ਦਾ ਕੰਮ ਕਰਦਾ ਨਾ, ਸ਼ਰਾਬ ਨਕੋਲ ਦਾ ਤਸਕਰ ਹੈ ਆਪਣਾ ਮੈਂਬਰ ਸਾਹਿਬ ਜਿਹੜਾ ਇਹਨਾਂ ਦਾ ਸਰਪੰਚ ਨਵੇਂ ਦਾ, ਉਹ ਤਸਕਰ ਆ।
ਕੀ ਨਾਂ ਉਹਨਾਂ ਦਾ ਮੈਂਬਰ ਦਾ?
ਇਹ ਭੁਪਿੰਦਰ ਸਿੰਘ ਤੇ ਫੋਰਮੈਨ, ਉਹ ਤਸਕਰ ਆ ਨਕੋਲ ਦਾ, ਤੇ ਉਹਨੂੰ ਇਹ ਕਰਦਾ ਗੁਰਦੁਆਰੇ ਦੇ ਬੈਕ ਸਾਈਡ ਕੰਮ ਕਰਦਾ ਵਾ।
ਠੀਕ ਹੈ।
ਤੇ ਅਸੀਂ ਉਹ ਡੱਕ ਦੁੱਕ ਵੀ ਗੁਰਦੁਆਰਾ ਨਾ ਕੰਮ ਕਰਦੇ, ਉਹ ਪੀ ਕੇ ਗਾਲਾਂ ਗੂਲਾਂ ਕੱਢਦਾ ਸਾਨੂੰ। ਉਹਨੇ ਪਰਸੋਂ ਵੀ ਗਾਲਾਂ ਕੱਢੀਆਂ ਸੀ ਤੇ ਪਰਸੋਂ ਕੰਮ ਠੰਡ ਹੋਣਾ, ਰਾਤੀ ਫੇਰ ਗਾਲਾਂ ਕੱਢੇ, ਫਿਰ ਰੋੜੇ ਮਾਰੇ ਉਹਨੇ, ਫਿਰ ਉਹਨੇ ਰੋੜੇ ਮਾਰੇ ਆ ਕੱਲ੍ਹ।
ਰਾਤੀ ਤੇ ਭਰਾ ਨੇ ਕੱਢਤੀ ਆ।
ਅਸੀਂ ਵੀ ਅੱਗੇ ਰੋੜੇ ਮਾਰੇ, ਕੰਮ ਬਰਾਬਰ ਹੀ ਰਿਹਾ।
ਇੱਕ ਹੋਰ ਵੱਡੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਆ ਤੁਹਾਡੇ ਵੱਲੋਂ ਜਿਹੜੇ ਰੋੜੇ ਚਲਾਏ ਗਏ ਨੇ ਤਾਂ ਗੁਰਦੁਆਰਾ ਸਾਹਿਬ ਦੀ ਕੰਧ ਦੇ ਉੱਤੇ ਜਿਹੜੇ ਰੋੜੇ ਵੱਜੇ ਨੇ।
ਉਦੋਂ ਹੀ ਸੀਟੀ ਕੈਮਰੇ 'ਚ ਵੇਖ ਹੀ ਲਏ ਆ ਵੀ ਕਿੱਥੇ ਵੱਜੇ। ਉਹ ਤੁਸੀਂ ਗਾੜੀ ਆਪ ਨਾਲ ਵੇਖਣਾ ਵੀ ਤੁਸੀਂ ਵੇਖ ਲਏ, ਸਾਰਾ ਚੈੱਕ ਕਰ ਲਿਆ ਵਾ ਵੀ ਅਸੀਂ ਮਾਰੇ ਕਿ ਉਹਨਾਂ ਮਾਰੇ। ਉਧਰੋਂ ਐ ਬੰਨੇ ਰੋੜਾ ਜਾਂਦਾ ਕਿੰਨਾ ਟਾਈਮ ਲੱਗਦਾ, ਉਧਰੋਂ ਕਿੰਨਾ ਟਾਈਮ ਟੱਪਦਾ ਵਾ ਤੇ ਉਧਰੋਂ ਵੇਖੋ ਲੱਗ ਕੰਧ ਦੇ ਅੰਦਰੋਂ ਆਉਂਦਾ।